ਦਿਨ ਬਦਲਦੇ ਆ, ਬਸ ਨਾ ਮਾੜੀ ਸੋਚ ਨਾ ਰੱਖੋ। ਆਪਣੀ ਨੀਅਤ ਸਾਫ਼ ਜਿੰਨੀ ਹੋਏਗੀ ਨਾ ਤੁਹਾਡੀ, ਮਤਲਬ ਜੇ ਤੁਸੀਂ ਅਰਦਾਸ ਕਰਦੇ ਪਏ ਨਾ ਗੁਰੂ ਅੱਗੇ ਜਾ ਕੇ, ਤਾਂ ਤੁਸੀਂ ਭਲਾ ਸਾਰਿਆਂ ਦਾ ਮੰਗਦੇ ਪਏ ਹੋ। ਇੱਕ ਗੱਲ ਯਾਦ ਰੱਖਣਾ, ਤੁਹਾਡੇ ਮਨ 'ਚ ਜੇ ਕਿਸੇ ਪ੍ਰਤੀ ਵੈਰ ਹੈ, ਨਫ਼ਰਤ ਹੈ ਨਾ, ਜਾਂ ਤੁਹਾਡੇ ਕੋਲ ਇਹ ਵੇਖਿਆ ਨਹੀਂ ਜਾਂਦਾ ਪਿਆ ਕੋਈ ਖੁਸ਼ ਹੈਗਾ, ਤਾਂ ਫਿਰ ਤੁਸੀਂ ਵੀ ਕਦੇ ਖੁਸ਼ ਨਹੀਂ ਰਹਿ ਸਕਦੇ। ਆਪਣੇ ਤੋਂ ਪਹਿਲੇ ਸਾਰਿਆਂ ਦਾ ਭਲਾ ਮੰਗੋ, ਕਿਉਂਕਿ ਸਾਰੇ ਉਸੇ ਮਾਲਕ ਦੇ ਬਣਾਏ ਬੱਚੇ ਆ। ਜੇ ਆਪਾਂ ਕਿਸੇ ਦਾ ਦਰਦ ਸਮਝ ਕੇ ਉੱਤੇ ਦਵਾਈ ਲਾ ਦਈਏ, ਕਿਸੇ ਦੇ ਦਰਦਾਂ ਦਾ ਮਰਹਮ ਬਣ ਜਾਈਏ, ਤਾਂ ਫਿਰ ਭਾਵੇਂ ਤੁਹਾਡੇ ਤੇ ਜਿੰਨਾ ਮਰਜ਼ੀ ਦੁੱਖ ਆਣਾ ਹੋਵੇ, ਮਾਲਕ ਆਪੇ ਕੋਈ ਨਾ ਕੋਈ ਇੰਤਜ਼ਾਮ ਕਰ ਦੇਣਗੇ। ਜਦੋਂ ਤੁਸੀਂ ਕਿਸੇ ਦਾ ਹੱਥ ਫੜ ਲਿਆ, ਤਾਂ ਫਿਰ ਤੁਹਾਡਾ ਹੱਥ ਫੜਨ ਤਾਂ ਮਾਲਕ ਆਪ ਹੀ ਆਣਗੇ ਨਾ। ਫੇਰ ਥੋੜ੍ਹੀ ਮਾਲਕ ਨੇ ਤੁਹਾਨੂੰ ਇਕੱਲਾ ਛੱਡਣਾ। ਫੇਰ ਤਾਂ ਦਿਨ ਦੇਖਣਾ ਤੁਹਾਡੇ ਬਦਲਦੇ। ਚੰਗਾ ਸੋਚਿਆ ਕਰੋ, ਚੰਗੀ ਨੀਅਤ ਰੱਖੋ, ਸਾਫ਼ ਆਪਣਾ ਮਨ ਰੱਖੋ, ਜਿਹਦੇ 'ਚ ਨਫ਼ਰਤ ਨਾ ਹੋਵੇ, ਸਾਰਿਆਂ ਨਾਲ ਪਿਆਰ ਹੀ ਪਿਆਰ ਹੋਵੇ। ਬਲਕਿ ਜੇ ਕਿਸੇ ਨੇ ਮਾੜਾ ਕੀਤਾ ਨਾ, ਮੈਂ ਕਹਿੰਦਾ ਮਾਫ਼ ਕਰ ਦਿਓ ਉਹਨੂੰ। ਕਿਉਂ ਕਰ ਦਿਓ? ਕਿਉਂਕਿ ਤੁਸੀਂ ਆਪਣੇ ਭਗਵਾਨ ਤੇ ਛੱਡ ਦਿਓ ਕਿ ਮਾਲਕਾ ਠੀਕ ਹੈ ਜੀ, ਮੈਂ ਤੁਹਾਡੇ ਰਾਹ ਤੇ ਚੱਲਣਾ, ਮੈਂ ਕਿਸੇ ਨੂੰ ਮਾੜਾ ਨਹੀਂ ਬੋਲਣਾ ਤੇ ਨਾ ਹੀ ਕਿਸੇ ਦਾ ਮਾੜਾ ਸੋਚਣਾ। ਤੁਸੀਂ ਇਨਸਾਫ ਕਰਨਾ ਹਰ ਚੀਜ਼ ਦਾ, ਮਾਲਕ ਆਪੇ ਇਨਸਾਫ ਕਰੇਗਾ। ਤੇ ਉਹਦੀ ਕਚਹਿਰੀ ਬੜੀ ਪੱਕੀ ਜੇ, ਉੱਥੇ ਸਿਫਾਰਸ਼ਾਂ ਨਹੀਂ ਚੱਲਦੀਆਂ, ਕੋਈ ਵਕਾਲਤ ਨਹੀਂ ਹੋਣੀ, ਕੋਈ ਵਕੀਲ ਨਹੀਂ, ਕੋਈ ਜੱਜ ਨਹੀਂ, ਸਿਰਫ ਮਾਲਕ ਦੀ ਚੱਲਣੀ ਜੇ ਫਿਰ। ਤੇ ਮਾਲਕ ਨੇ ਤੁਹਾਡੀ ਜ਼ਿੰਦਗੀ ਦਾ ਸਾਰਾ ਇਨਸਾਫ ਕਰ ਦੇਣਾ ਜੇ। ਚੰਗੇ ਪਾਸੇ ਲੱਗੇ ਰਹੋ, ਤਰੱਕੀਆਂ ਤੁਹਾਡੀਆਂ ਹੀ ਆ।